ਜਿੱਥੇ ਈਤੀ 32-32 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਜਿਹੜੇ ਨੇ ਉਹ ਆਪਣੀਆਂ ਸਜ਼ਾਾਂ ਪੂਰੀਆਂ ਕਰ ਚੁੱਕੇ ਨੇ ਔਰ ਦਹਾਕਿਆਂ ਤੋਂ ਜੇਲ੍ਹਾਂ ਵਿੱਚ ਬੰਦ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜੇਲ੍ਹ ਸੁਖਰੀ ਰਿਹਾਈ ਹੈ ਉਹ ਨਹੀਂ ਦਿੱਤੀ ਹਾਰੀ ਬਲੰਗਵਾਸ ਨਹੀਂ ਕੀਤੀ ਸਾਰੇ ਔਰ ਜਿਹੜਾ ਸੌਦਾ ਸਾਧ ਹੈ ਪ੍ਰਵੀਤ ਰਾਮ ਰਵੀਨ ਜਿਹੜਾ ਬਲਾਤਕਾਰੀ ਹੈ ਜਿਹੜਾ ਬੇਵਿਚਾਰੀ ਹੈ ਇੱਕ ਕਾਤਲ ਹੈ ਜਿਹੜਾ ਸੁਨਾਰੀਆ ਜੇਲ੍ਹ ਵਿੱਚ ਬੰਦ ਹੈ ਨੇ بار بار ਪੈਰੋਲ ਦੇ ਕੇ ਰਿਹਾਈ ਦੇ ਕੇ ਤੇ ਸਿੱਖਾਂ ਨੂੰ ਗਰਾਉਂਣ ਦਾ ਅੰਦਾਜ਼ ਕੀਤਾ ਜਾਂਦਾ ਹੈ ਔਰ ਸਿੱਖਾਂ ਨੂੰ ਜਿਹੜਾ ਦੂਜੇ ਦਰਜੇ ਦੇ ਤੀਜੇ ਦਰਜੇ ਦੇ ਸ਼ਹਿਰੀ ਹੋਣ ਦਾ ਜਿਹੜਾ ਅਹਿਸਾਸ ਹੈ ਉਹ ਕਰਵਾਇਆ ਜਾਂਦਾ ਹੈ ਸਰਸੇ ਵਾਲੇ ਸਾਧ ਨੂੰ ਪੈਰੋਲ ਦੇਣੀ ਔਰ ਬੰਦੀ ਸਿੰਘਾਂ ਵੀ ਰਿਹਾਈ ਨਾ ਕਰਨੀ ਤੇ ਸਿੱਖ ਪੰਥ ਵਾਸਤੇ ਸਿੱਖਾਦ ਨਾਲ ਹਿੰਦੁਸਤਾਨ ਦੇ ਵਿੱਚ ਜਿਹੜਾ ਬਹੁਤ ਵੱਡੀ ਇੱਕ ਕਹਾਣੀ ਸਾਹ